ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਪੰਜਾਬ ਦੀਆਂ ਔਰਤਾਂ, ਪੰਜਾਬ ਦੀਆਂ ਸਾਡੀਆਂ ਮਾਤਾਵਾਂ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 4 ਸਾਲ ਪੂਰੇ ਹੋਣ ਵਾਲੇ ਆ ਤੇ ਉਹ ਸਮਾਂ ਆ ਗਿਆ। ਚੋਣ ਮੈਨੀਫੈਸਟੋ ਦੇ ਵਿੱਚ ਜਿਹੜੇ ਵਾਅਦੇ ਕੀਤੇ ਸੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਨਾਲ ਜਿੰਨੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਸੀ, ਜਿਹੜੇ ਚੋਣ ਮੈਨੀਫੈਸਟੋ 'ਚ ਵਾਅਦੇ ਕੀਤੇ ਗਏ ਸੀ, ਬਿਜਲੀ ਫ੍ਰੀ ਦੇਵਾਂਗੇ, ਬੀਬੀਆਂ ਦਾ ਬੱਸ ਕਿਰਾਇਆ ਫ੍ਰੀ ਕਰਾਂਗੇ, ਬੀਬੀਆਂ ਨੂੰ, ਪੰਜਾਬ ਦੀਆਂ ਔਰਤਾਂ ਨੂੰ 1-1000 ਰੁਪਈਆ ਮਹੀਨਾ ਸਰਕਾਰ ਬਣਨ ਤੇ ਦਿੱਤਾ ਜਾਊਗਾ। ਬਿਜਲੀ ਫ੍ਰੀ ਹੋ ਗਈ, ਬੱਸ ਕਿਰਾਇਆ ਫ੍ਰੀ ਹੋ ਗਿਆ। ਇੰਤਜ਼ਾਰ ਸੀ ਕਿ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਕਦੋਂ ਮਿਲੂਗਾ। ਉਸ ਦੌਰਾਨ ਜਿੰਨਾ ਸਮਾਂ ਪਿੱਛੇ 3.75 ਸਾਲ ਦਾ ਬੀਤਿਆ, ਉਹਦੇ ਵਿੱਚ ਬਹੁਤ ਸਾਰੇ ਆਪਣੇ ਸੰਬੋਧਨਾਂ ਦੇ ਵਿੱਚ ਭਗਵੰਤ ਸਿੰਘ ਮਾਨ ਤੇ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੇ ਅਨਾਉਂਸ ਕੀਤਾ, ਇੱਥੋਂ ਤੱਕ ਕਿ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਕਿ ਹੁਣ ਜਦੋਂ ਅਸੀਂ ਇਹ ਪੈਸੇ ਦੇਵਾਂਗੇ ਤਾਂ 1-1000 ਰੁਪਈਆ ਨਹੀਂ ਹੋਊਗਾ। ਪੰਜਾਬ ਦੀਆਂ 1 ਕਰੋੜ ਤੋਂ ਵੱਧ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੀਬੀਆਂ, ਮਤਲਬ ਕਿ ਪੰਜਾਬ ਦੀਆਂ 1 ਕਰੋੜ ਤੋਂ ਵੱਧ ਔਰਤਾਂ ਨੂੰ ਹੁਣ ਅਸੀਂ ਦੇਵਾਂਗੇ 11-1100 ਰੁਪਈਆ ਮਹੀਨਾ, ਹਰੇਕ ਨੂੰ 1100 ਰੁਪਈਆ ਮਹੀਨਾ। ਤੇ ਇਹ ਖੁਸ਼ਖਬਰੀ ਜਿਹੜੀ ਤੁਹਾਨੂੰ ਮੈਂ ਦੇਣ ਜਾ ਰਿਹਾ ਕਿ ਬਹੁਤ ਜਲਦੀ ਸਾਰੇ ਦਾ ਸਾਰਾ ਬਕਾਇਆ ਪੰਜਾਬ ਦੀਆਂ 1 ਕਰੋੜ ਤੋਂ ਵੱਧ ਔਰਤਾਂ ਨੂੰ ਮਿਲ ਸਕਦਾ ਪੰਜਾਬ ਸਰਕਾਰ ਦੇ ਵੱਲੋਂ। ਉਹਦੇ ਵਾਸਤੇ ਸਰਕਾਰ ਨੂੰ ਮਜਬੂਰ ਕਿਹਨੇ ਕੀਤਾ? ਪਹਿਲਾਂ ਧੰਨਵਾਦ ਕਰੋ ਵਿਰੋਧੀ ਧਿਰਾਂ ਦਾ, ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦਾ, ਕਾਂਗਰਸ ਪਾਰਟੀ ਦਾ ਪ੍ਰਤਾਪ ਸਿੰਘ ਬਾਜਵਾ ਦਾ ਤੇ ਭਾਰਤੀ ਜਨਤਾ ਪਾਰਟੀ ਤੋਂ ਰਵਨੀਤ ਸਿੰਘ ਬਿੱਟੂ ਦਾ, ਜਿਨ੍ਹਾਂ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਭਗਵੰਤ ਮਾਨ ਤੇ ਪੂਰੀ ਆਮ ਆਦਮੀ ਪਾਰਟੀ ਨੂੰ ਮਜਬੂਰ ਕਰਤਾ ਬੀਬੀਆਂ ਦਾ 1-1000 ਰੁਪਈਆ ਮਹੀਨਾ ਦੇਣ ਵਾਸਤੇ, ਤੇ ਨਾਲ ਹੀ ਉਹਨਾਂ ਨੇ ਮਜਬੂਰ ਕੀਤਾ ਕਿ ਪਿੱਛੇ ਜਿਹੜਾ ਸਮਾਂ 3.75 ਸਾਲ ਦਾ ਬੀਤ ਗਿਆ, ਇਹ ਸਾਰਾ ਹਿਸਾਬ ਕਰਕੇ ਬੀਬੀਆਂ ਨੂੰ ਪੈਸੇ ਦਿੱਤੇ ਜਾਣੇ ਚਾਹੀਦੇ ਆ। ਪਹਿਲਾਂ ਉਹ ਬਿਆਨ ਸੁਣੋ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਦਿੱਤੇ, ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੇ, ਜਿਹੜੇ ਰਵਨੀਤ ਸਿੰਘ ਬਿੱਟੂ ਨੇ ਦਿੱਤੇ।
ਕਿੰਨੀ ਵੱਡੀ ਠੱਗੀ ਮਾਰੀ। ਸਾਰੇ ਬੀਬੀਆਂ ਨੂੰ ਕਹਿੰਦੇ ਸੀ 1000 ਰੁਪਇਆ ਦੇਵਾਂਗੇ, ਦਿੱਤਾ 1000 ਰੁਪਇਆ? ਅੱਛਾ, ਜੇ ਹਰਮੀਤ ਵੋਟਾਂ ਲੈਣ ਆਏ ਨਾ, ਉਹਨਾਂ ਕੇ 45,000 ਸਾਡਾ ਇੱਕ ਬੀਬੀ ਦਾ ਬਣ ਗਿਆ, ਪਹਿਲੇ 45,000 ਦੇ ਦੇ, ਫਿਰ ਅਸੀਂ ਗੱਲ ਕਰਾਂਗੇ। ਆਹ ਤਾਂ 10 ਰੁਪਏ ਦੇਣ ਵਾਲੇ ਨਹੀਂ। ਆਹ ਤਾਂ ਇੰਨੇ ਮਾੜੇ ਆ ਝਾੜੂ ਵਾਲੇ। ਤੁਸੀਂ ਦੇਖ ਲਓ, ਕਿਸਾਨਾਂ ਦੀ ਟਰਾਲੀਆਂ ਹੀ ਚੋਰੀ ਕਰਕੇ ਲੈ ਗਏ, ਸਿਲੰਡਰ ਚੋਰੀ ਕਰਕੇ ਲੈ ਗਏ, ਭਾਂਡੇ ਚੱਕ ਕੇ ਲੈ ਗਏ। ਮੈਂ ਬੀਬੀਆਂ ਨੂੰ ਕਹਿੰਦਾ, ਜੇ ਕੱਪੜੇ ਧੋਂਦੀਆਂ ਹੁੰਦੀਆਂ, ਬਾਹਰ ਨਾ ਟੰਗਿਆ ਕਰੋ, ਉਹ ਵੀ ਚੱਕ ਕੇ ਲੈ ਜਾਣਗੇ।
ਬੈਠੀਆਂ ਸਾਡੀਆਂ ਮਾਵਾਂ ਤੇ ਭੈਣਾਂ, 48 ਮਹੀਨੇ ਹੋ ਗਏ ਸਰਕਾਰ ਨੂੰ, 48, 4 ਸਾਲ ਦਾ ਮਤਲਬ 48 ਮਹੀਨੇ, 12 ਮਹੀਨਿਆਂ ਦਾ। ਤੇ ਲੱਖਾ ਸਿੰਘ ਜੀ, ਇੱਕ ਸਾਲ ਹੋ ਗਿਆ। 48,000 ਰੁਪਈਆ ਤੁਹਾਡਾ ਇਹ ਝਾੜੂ ਪਾਰਟੀ ਵਾਲੇ ਤੁਹਾਨੂੰ ਕਿਹਾ ਸੀ 1000 ਰੁਪਈਆ ਮਹੀਨਾ ਦੇਵਾਂਗੇ, ਕਿਹਾ ਸੀ ਕਿ ਨਹੀਂ? ਤੇ ਜੇ ਨਹੀਂ ਮਿਲਿਆ, ਆ ਜਿਹੜਾ ਤੁਰਦਾ ਫਿਰਦਾ ਹੁਣ ਭਗਵੰਤ ਮਾਨ, ਇਹਨੂੰ ਕਹੋ ਕਿ ਤੈਨੂੰ ਵੋਟ ਕਿਹੜੀ ਗੱਲ ਦਾ ਪਾਈ ਹੈ? ਕਿਹੜੀ ਗੱਲ ਦਾ ਤੂੰ ਵੋਟ ਮੰਗਣਾ?
ਯਾਰ, ਮੈਂ ਹੈਰਾਨ ਆ, ਇਹ ਸਾਢੇ ਤਿੰਨ ਨਹੀਂ, 4 ਸਾਲ ਹੋ ਗਏ। ਇਹ ਜੁੱਤੀਆਂ ਤੇ, ਜਿਹੜੀ ਜੁੱਤੀਆਂ ਤੇ ਪੁਲਿਸ ਲਾਈ ਜਾ ਰਹੀ ਹੈ ਸੀਐਮ ਦੇ, ਜੁੱਤੀਆਂ ਤੇ ਸਿਕਿਉਰਿਟੀ ਲਾਈ ਜਾ ਰਹੀ ਹੈ ਜਿਹੜੀ ਸੀਐਮ ਦੇ, ਉਹ ਇਸੇ ਕਰਕੇ ਲਾਈ ਜਾ ਰਹੀ ਹੈ।
ਪਰ ਜਿੰਨੀ ਮਰਜ਼ੀ ਸਿਕਿਉਰਿਟੀ ਲੈ ਲਓ, ਇਹ ਜੁੱਤੀਆਂ ਪੈਣੀਆਂ ਹੀ ਪੈਣੀਆਂ। 1000 ਰੁਪਈਆ ਨਹੀਂ ਦੇ ਸਕੇ। ਦੂਜੇ ਪਾਸੇ ਸਾਡੇ ਸੀਐਮ ਨੇ ਹਰਿਆਣੇ ਦੇ, ਸਾਲ ਨਹੀਂ ਹੋਇਆ, ਲਾਡੋ ਬਹਿਨ, ਲਾਡਲੀ ਬਹਿਨ ਉਹਨਾਂ ਨੇ ਲਾਗੂ ਕੀਤੀ ਸੀ 2100 ਰੁਪਈਆ। 6 ਲੱਖ ਆਪਣੀਆਂ ਮਾਵਾਂ ਭੈਣਾਂ ਦੇ, ਸੀਐਮ ਦੇ ਤੁਹਾਡੇ ਚੈਨਲਾਂ ਤੇ ਹੀ ਚੱਲਦਾ ਹੈ ਆਨਲਾਈਨ, ਉਹਨਾਂ ਨੇ 6 ਲੱਖ ਤੋਂ ਉੱਤੇ ਸਾਡੀਆਂ ਮਾਵਾਂ ਭੈਣਾਂ ਦੇ ਖਾਤੇ 'ਚ 2100 ਰੁਪਈਆ ਆਉਣਾ ਸ਼ੁਰੂ ਹੋ ਗਿਆ। ਤੇ ਇਹ ਤੁਸੀਂ ਅੰਦਾਜ਼ਾ ਲਾ ਲਓ ਵੀ ਬੀਜੇਪੀ ਦੀਆਂ ਸਰਕਾਰਾਂ ਤੇ ਆਮ ਆਦਮੀ ਸਰਕਾਰ 'ਚ ਕੀ ਅੰਤਰ ਆ, ਇਹ ਲੋਕ ਆਪਣੇ ਆਪ ਸਮਝ ਲੈਣ। ਹਜੇ ਵੀ ਕਹਿੰਦੇ ਆ ਵੀ ਅਸੀਂ ਮਾਰਚ 'ਚ ਦਵਾਂਗੇ।
ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਪਣੀ ਜ਼ੁਬਾਨੋਂ ਕਿਹਾ ਕਿ ਸਾਰੇ ਦਾ ਸਾਰਾ ਬਕਾਇਆ, ਸਾਰੇ ਦੇ ਸਾਰੇ ਪੈਸੇ ਪੰਜਾਬ ਦੀਆਂ 1 ਕਰੋੜ ਤੋਂ ਵੱਧ ਔਰਤਾਂ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੀਬੀਆਂ ਨੂੰ ਦੇ ਦਿੱਤੇ ਜਾਣਗੇ। ਸੁਣੋ ਭਗਵੰਤ ਸਿੰਘ ਮਾਨ ਕੀ ਕਹਿ ਰਹੇ ਆ।
ਮਾਵਾਂ ਭੈਣਾਂ ਜਿਹੜੀਆਂ ਨੇ, ਉਹ ਖਾਸ ਤੌਰ ਤੇ ਉਹਨਾਂ ਨੇ ਜਿਵੇਂ ਅੱਜ ਵੀ ਇੱਥੇ ਕਿਹਾ, 1000 ਰੁਪਏ ਮਹੀਨੇ ਵਾਲੀ ਜਿਹੜੀ ਆਪਾਂ ਕਹੀ ਹੈ, ਬਜਟ ਦੇਖ ਕੇ, ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਇਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ, ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ ਬਜਾਏ ਸਰਕਾਰੀ ਚ ਸਰਕਾਰੀਆਂ ਦੀ ਪੜ੍ਹਾਈ ਉਹੋ ਜਿਹੀ ਕਰਤੀ, ਪਾਣੀ, ਬਿਜਲੀ, ਨੌਕਰੀਆਂ, ਤੇ ਹੁਣ ਉਹ 1000 ਰੁਪਏ ਦੀ ਵਾਰੀ ਹੈ। ਅਸੀਂ ਜਿਹੜੇ ਵਾਅਦੇ ਕੀਤੇ ਆ ਉਹ ਪੂਰੇ ਕਰਾਂਗੇ। 5 ਸਾਲ ਦੇ ਵਿੱਚ ਵਿੱਚ ਪੂਰੇ ਕਰਨੇ ਦਾ ਵਾਅਦਾ ਕੀਤਾ ਸੀ, ਗਰੰਟੀਆਂ ਦਿੱਤੀਆਂ ਸੀ, ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲੇਖਾ ਜੋਖਾ। ਦੇਖੋ, ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਹੈ। ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ। ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ, ਉਹ ਕਹਿੰਦੀ ਵਧੀਆ ਲੈਤਾ ਮੈਨੂੰ ਨਹੀਂ, ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ ਪੰਜ ਖਰੀਦ ਲਓ, ਚਾਹੇ ਚਾਰ ਖਰੀਦ ਲਓ, ਚਾਹੇ ਦੋ ਖਰੀਦ ਲਓ, ਪੈਸੇ ਇੰਨੇ ਮਿਲਣਗੇ। ਤੇ ਲਾਣੇਦਾਰ ਵਾਂਗੂ ਹੀ ਪੰਜਾਬ ਚਲਾਉਣਾ ਪੈਣਾ ਹੈ। ਤੇ ਤੁਹਾਡਾ ਜਿਹੜਾ 1000 ਰੁਪਈਆ, ਉਹ ਅਗਲਾ ਬਜਟ ਜਿਹੜਾ ਹੁਣ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹਿ ਦਾਂਗੇ ਕਿ ਆਹ ਚੱਕੋ।
ਪਰ ਕਦੋਂ? 2026 ਦੇ ਅਪ੍ਰੈਲ ਦੇ ਵਿੱਚ। ਮਾਰਚ 2026 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 4 ਸਾਲ ਪੂਰੇ ਹੋ ਜਾਣੇ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਬਜਟ ਸੈਸ਼ਨ ਹੋਊਗਾ ਅਪ੍ਰੈਲ 2026 ਦੇ ਵਿੱਚ, ਬਜਟ ਸੈਸ਼ਨ ਦੇ ਵਿੱਚ ਉਹ ਪੈਸੇ ਜਿਹੜੇ ਉਹ ਸਾਰੀਆਂ ਬੀਬੀਆਂ ਦੇ ਉਹ ਦੇ ਦਿੱਤੇ ਜਾਣਗੇ। ਇਸ ਕਰਕੇ ਤੁਹਾਨੂੰ ਮਿਲ ਸਕਦੇ ਆ। ਜੇਕਰ 1000 ਰੁਪਇਆ ਮਹੀਨਾ ਵੀ ਦਿੱਤਾ ਜਾਂਦਾ ਹੈ ਤਾਂ ਤੁਹਾਨੂੰ 4 ਸਾਲ ਪੂਰੇ ਹੋਣ ਤੇ ਅਪ੍ਰੈਲ ਤੱਕ ਹੋ ਜਾਣਗੇ 49 ਮਹੀਨੇ, ਤੇ ਫਿਰ ਤੁਹਾਨੂੰ ਮਿਲਣਗੇ 49,000 ਰੁਪਏ। ਤੇ ਜੇਕਰ ਤੁਹਾਨੂੰ ਦੇ ਦਿੱਤੇ ਜਾਂਦੇ 1100 ਰੁਪਏ ਦੇ ਹਿਸਾਬ ਦੇ ਨਾਲ, ਫਿਰ ਤੁਹਾਨੂੰ ਮਿਲਣਗੇ, ਹਰ ਇੱਕ ਸਾਡੀ ਬੀਬੀ, ਸਾਡੀ ਭੈਣ, ਸਾਡੀ ਮਾਤਾ, ਸਾਡੀ ਬੱਚੀ ਨੂੰ, ਹਰ ਇੱਕ ਨੂੰ ਮਿਲਣਗੇ 53,900 ਰੁਪਏ।